ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੋਂ ਤੁਹਾਡਾ ਸਵਾਗਤ ਹੈ। ਆਪਣੇ ਕੋਲੇ ਨਾ ਇੱਕ ਪਹਿਲਣ ਕੱਟੀ ਆ ਜੀ, ਬਹੁਤ ਜ਼ਿਆਦਾ ਚੰਗੀ। ਜਾਨਵਰ ਤਾਂ ਖੜੇ ਰਹਿੰਦੇ ਤਕਰੀਬਨ ਹੀ ਆ, ਆਹ ਸੂਈ ਆ ਤੇ ਆ ਆਪਣੀ ਮੈਂਹ ਸੇਲ ਹੋਈ ਨੀਲੀ ਦੀ ਬਾਹਲੀ ਵੱਡੀ ਤੇ, ਪਰ ਵੀਡੀਓ ਪਾਈ ਦੀ ਜਿਹੜੀ ਬਾਹਲੀ ਮਨ ਨੂੰ ਚੰਗੀ ਲੱਗੇ। ਇਹ ਝੋਟੀ ਦਾ ਕੱਦ ਕਾਠ, ਸਿੰਗ ਤੇ ਲੇਵਾ ਬਹੁਤ ਜ਼ਿਆਦਾ। ਪਿੱਠ ਪੁੜਾ ਤੁਸੀਂ ਵੇਖੋ ਇਹਦੀ, ਹੱਡੀ ਦੇਖੋ ਇਹਦੀ ਸਿੰਗਲ ਤੇ ਲੰਮੀ। ਆਹ ਵੀ ਲੇਵਾ ਵੇਖੋ ਇਹਦਾ, ਥਣ ਬਹੁਤਾ ਹੀ ਚੰਗਾ। ਪਹਿਲਣ ਕੱਟੀ ਦੇ ਹਿਸਾਬ ਨਾਲ ਟੌਪਰ ਆ। ਵੇਖੋ ਤੁਸੀਂ ਅੱਗੇ ਪਿੱਛੇ ਵਾਲਾ ਲੇਵਾ ਤੇ ਸਿੰਗੀ ਇਹਦੀ ਛੋਟੀ ਆ, ਸੀਲ ਸਾਊ ਆ ਤੇ ਗਾੜੀ ਵੀ ਲੇਵੇ ਦੀ ਤੁਸੀਂ ਵੇਖੋ ਇਹਦੀ ਕਿੰਨੀ ਜ਼ਿਆਦਾ। ਵੀ ਇਹਨੂੰ ਪਹਿਲਣ ਵਾਲਾ ਜੁਗਾੜ ਨਹੀਂ ਕਹਿ ਸਕਦੇ, ਦੰਦੋਂ ਇਹ 100% ਚਾਰ ਹੋਊਗੀ। ਬਾਕੀ ਜੇ ਮੈਂ ਕਲੀਅਰ ਨਹੀਂ ਦੇਖੀ, ਆਈ ਹੋਈ ਆ। ਮੈਨੂੰ ਵੀਡੀਓ ਦਾ ਹੋ ਗਿਆ ਵੀ ਵੀਡੀਓ ਪਾਈ ਜਾਵੇ ਇਹਦੀ, ਵੀ ਸੋਹਣੀ ਝੋਟੀ ਆ। ਉਦੋਂ ਨੂੰ ਕੋਈ ਨਾ ਕੋਈ ਗਾਹਕ ਆ ਜਾਂਦਾ। ਸਵੇਰ ਦਾ ਟਾਈਮ ਆ। ਤਰੀਕ ਅੱਜ ਹੈਗੀ ਆ 26 ਦਸੰਬਰ, 12ਵਾਂ ਮਹੀਨਾ। ਬਹੁਤ ਜ਼ਿਆਦਾ ਚੰਗੀ ਝੋਟੀ ਆ, ਥਣ ਲੇਵੇ ਸਾਫ ਸੁਥਰੀ ਸੋਹਣੀ ਕੱਟੀ, ਲੇਵੇ ਤੇ ਨਾੜਾਂ ਨੂੜਾਂ, ਥਣ ਥੁਣ ਚੰਗਾ, ਸੀਲ ਸਾਊ ਸਲੱਗ ਝੋਟੀ ਆ। ਆਹ ਤੁਸੀਂ ਵੇਖੋ ਇਹਦੀ ਹਾਈਟ ਵੇਖੋ ਤੁਸੀਂ, ਆਹ ਨਾਲ ਝੋਟੀ ਖੜੀ ਆ, ਬਹੁਤ ਵਧੀਆ ਕੱਦ ਆ, ਨਿੱਕਾ ਨਿੱਕਾ ਸਿੰਗ ਆ। ਕੋਈ ਵੀ ਚਾਹਵਾਨ ਸੱਜਣ ਆਪਣੇ ਨਾਲ ਲੈਣਾ ਸੰਪਰਕ ਕਰ ਲਓ। ਪਿੰਡ ਬੂਈਆਂ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ, ਤਲਵੰਡੀ ਭਾਈ ਜੀਰਾ ਮੁੱਦਕੀ ਇਹਨਾਂ ਦੇ ਨੇੜੇ ਨੇੜੇ ਰਹਿ ਜਾਂਦਾ। ਆ ਵੇਖੋ ਤੁਸੀਂ ਇਹਦੀ ਐਨ ਬਹੁਤ ਹੀ ਸਾਫ਼ ਝੋਟੀ, ਥਣ ਲੇਵੇ ਵਾਲੀ, ਥਣ ਵੇਖੋ ਕਿੱਡਾ ਸੋਹਣਾ ਚੰਗਾ ਥਣ ਲੱਗਾ, ਬਾਹਲੀ ਸੋਹਣੀ ਕੱਟੀ, ਪਹਿਲਾ ਸੂਆ, ਪਿੱਠ ਪੁੜੇ ਦੀ ਬਹੁਤ ਚੰਗੀ। ਨੀਲੀ ਰਾਵੀ ਦੀ ਬਹੁਤ ਵੱਡੀ ਮੈਂਹ, ਉਹਦੇ ਤੋਂ ਵੀ ਬਹੁਤ ਉੱਚੀ ਝੋਟੀ ਆ। ਤੇ ਆਪਣੇ ਨਾਲ ਸੰਪਰਕ ਕਰ ਲਓ ਕੋਈ ਵੀ ਚਾਹਵਾਨ।